ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਂਵੋਂ ਤੇ ਪਿੰਗਲ ਭਿਆ, ਮਾਰਿਆ ਸਤਿਗੁਰ ਬਾਣ। ਕਬੀਰ ਸਤਿਗੁਰ ਸੂਰਮੈ, ਬਾਹਿਆ ਬਾਣ ਜੋ ਏਕ, ਲਾਗਤ ਹੀ ਭੂਏ ਗਿਰ ਪਰਿਆ, ਪਰਾ ਕਲੇਜੇ ਛੇਕ। ਸਤਸੰਗੀ ਜਨੋ, ਭਗਤ ਕਬੀਰ ਸਾਹਿਬ ਜੀ ਨੇ ਇੱਕ ਸੌ ਤਰਾਨਵੇਂ ਤੇ ਚੁਰਾਨਵੇਂ ਨੰਬਰ ਸ਼ਲੋਕ ਦੇ ਵਿੱਚ ਬਾਹਰ ਦੇ ਕੀਤੇ ਜਾਂਦੇ ਕਰਮ ਕਾਂਡਾਂ ਨੂੰ ਛੱਡ ਕੇ ਚੰਗੀ ਜ਼ਿੰਦਗੀ ਜਿਉਣ ਦਾ ਉਦਮ ਉਪਰਾਲਾ ਸਾਨੂੰ ਸਮਝਾਉਣ ਦਾ ਸਿਧਾਂਤ ਦਿੱਤਾ ਹੈ। ਭਗਤ ਸਾਹਿਬ ਜੀ ਕਹਿੰਦੇ ਨੇ, ਦੁਨੀਆ ਬਾਹਰੀ ਤੌਰ ਤੇ ਬਾਹਰੀ ਧਰਮ ਦੇ ਲਿਬਾਸ ਪਾ ਕਰਕੇ ਆਪਣੇ ਆਪ ਨੂੰ ਧਰਮੀ ਅਖਵਾਉਣ ਲੱਗ ਜਾਂਦੀ ਹੈ ਤੇ ਜਿਸ ਨੇ ਉਹ ਲਿਬਾਸ ਪਵਾਇਆ ਹੁੰਦਾ ਏ ਤੇ ਉਸ ਨੂੰ ਆਪਣਾ ਇਸ਼ਟ, ਆਪਣਾ ਗੁਰੂ ਮੰਨ ਕੇ ਉਹਦੀ ਪੂਜਾ ਕਰੀ ਜਾਂਦੀ ਹੈ। ਪਰ ਇਹਨਾਂ ਬਾਹਰੀ ਲਿਬਾਸ ਦੇ ਨਾਲ ਮਨ ਦੇ ਅੰਦਰੋਂ ਵਿਕਾਰ ਨਹੀਂ ਲਹਿ ਸਕਦੇ। ਮਨ ਦੀ ਜਿਹੜੀ ਅਵਸਥਾ ਹੈ ਉਹ ਸਹੀ ਨਹੀਂ ਹੋ ਸਕਦੀ। ਤੇ ਕਿਵੇਂ ਸਹੀ ਹੋਣੀ ਹੈ ਉਹਦੇ ਬਾਬਤ ਦੱਸਦੇ ਨੇ, ਕਹਿੰਦੇ ਕਬੀਰ ਗੂੰਗਾ ਹੁਆ ਬਾਵਰਾ। ਕਹਿੰਦੇ ਇਹ ਭਾਈ, ਮੈਂ ਬਾਹਰੀ ਤੌਰ ਤੇ ਧਾਰਮਿਕ ਲਿਬਾਸ ਪਾ ਕੇ ਜਾਂ ਬਾਹਰੀ ਦੱਸੀ ਹੋਈ ਪੂਜਾ ਨਹੀਂ ਕਰਦਾ। ਮੈਂ ਕਿਸੇ ਨੂੰ ਬਾਹਰੀ ਤੌਰ ਤੇ ਸਰੀਰ ਨੂੰ ਗੁਰੂ ਨਹੀਂ ਮੰਨਦਾ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੇ ਮਾਈ ਨਾ ਬਾਪੋ ਰੇ। ਕਬੀਰ ਸਾਹਿਬ ਜੀ ਨੇ ਆਪਣੀ ਰਚਨਾ ਦੇ ਅੰਦਰ, ਆਪਣੀ ਗੁਰਬਾਣੀ ਦੇ ਅੰਦਰ ਵਾਰ-ਵਾਰ ਇਹ ਸਿਧਾਂਤ ਦਿੱਤਾ ਹੈ ਕਿ ਜਿਸ ਇਸ਼ਟ ਦੀ, ਜਿਸ ਪ੍ਰਮਾਤਮਾ ਦੀ ਮੈਂ ਗੱਲ ਕਰਦਾ, ਉਹਦਾ ਮਾਂ ਪਿਓ ਹੈ ਨਹੀਂ। ਉਹ ਕੌਣ ਹੈ? ਉਹ ਇੱਕ ਓੰਕਾਰ ਹੈ। ਆਪਣੇ ਆਪ ਤੋਂ ਪੈਦਾ ਹੋਇਆ ਅਕਾਲ ਪੁਰਖ ਵਾਹਿਗੁਰੂ ਸੈਭੰ ਹੈ। ਉਹਦਾ ਮਾਂ ਪਿਓ ਕੋਈ ਨਹੀਂ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਨੇ, ਮੈਂ ਜਦੋਂ ਆਪਣੇ ਗੁਰੂ ਦੀ ਦੱਸੀ ਹੋਈ ਵਿਚਾਰਧਾਰਾ ਨੂੰ ਆਪਣੇ ਜੀਵਨ 'ਚ ਧਾਰਨ ਕੀਤਾ ਤੇ ਦੁਨੀਆ ਦੇ ਵੱਲੋਂ ਮੇਰੀ ਅਵਸਥਾ ਕਿਹੋ ਜਿਹੀ ਬਣ ਗਈ, ਦੁਨੀਆ ਮੈਨੂੰ ਕੀ ਕਹਿੰਦੀ ਹੈ? ਕਬੀਰ ਗੂੰਗਾ ਹੁਆ ਬਾਵਰਾ। ਕਹਿੰਦੇ ਗੂੰਗੇ ਦਾ ਅਰਥ ਹੈ ਜੋ ਆਪਣੀ ਜੀਭ ਦੇ ਨਾਲ ਝੂਠ ਨਹੀਂ ਬੋਲਦਾ ਜਾਂ ਮੰਦਾ ਨਹੀਂ ਬੋਲਦਾ, ਪਰਾਈ ਨਿੰਦਿਆ ਨਹੀਂ ਕਰਦਾ, ਉਹਨੂੰ ਕਹਿੰਦੇ ਇਹ ਗੂੰਗਾ ਹੋ ਗਿਆ। ਦੁਨੀਆ ਕਿਹਨੂੰ ਸੁਣਨਾ ਚਾਹੁੰਦੀ ਹੈ? ਜੋ ਦੁਨੀਆ ਵਰਗਾ ਹੈ।
ਜਿੱਦਾਂ ਦੁਨੀਆ ਝੂਠ ਦੇ ਵਿੱਚ ਖੁਸ਼ ਰਹਿੰਦੀ ਹੈ, ਉੱਦਾਂ ਕੋਈ ਝੂਠ ਸੁਣਾਉਣ ਵਾਲਾ ਆ ਜੇ, ਭਾਵੇਂ ਉਹ ਗੱਪੀ ਕਥਾਵਾਚਕੀ ਆ ਜੇ, ਗੱਪੀ ਅਖੌਤੀ ਸਾਧ ਸੰਤ ਬ੍ਰਹਮ ਭ੍ਰਮ ਗਿਆਨੀ ਵੀ ਆ ਜੇ, ਜਿਨ੍ਹਾਂ ਨੇ ਇੱਕ ਨਿਸ਼ਚਾ ਕੀਤਾ ਹੋਇਆ ਏ, ਗੱਪੀ ਕਥਾਵਾਚਕ ਅਖੌਤੀ ਸਾਧ ਸੰਤ ਭ੍ਰਮ ਗਿਆਨੀਓ ਆ ਰਲ ਮਿਲ ਕੇ ਭਰਮ ਫੈਲਾਈਏ, ਧਰਮ ਦੀ ਖਿੱਲੀ ਉਡਾਈਏ ਵਾਲੀ ਅਵਸਥਾ ਬਣਾਈ ਬੈਠੇ ਨੇ। ਤੇ ਜਿੰਨੇ ਵੀ ਗੱਪੀ ਕਥਾਵਾਚਕ ਨੇ ਇਹ ਧਰਮ ਦੇ ਅੰਦਰ, ਉਹਨਾਂ ਨੂੰ ਲੋਕ ਜ਼ਿਆਦਾ ਸੁਣ ਕੇ ਖੁਸ਼ ਹੁੰਦੇ ਹੈ। ਕਿਉਂ? ਕਿਉਂਕਿ ਅੰਦਰ ਵੀ ਝੂਠ ਗੱਪ ਹੈ ਤੇ ਬਾਹਰੋਂ ਵੀ ਝੂਠ ਗੱਪ ਚੰਗਾ ਲੱਗਦਾ। ਤੇ ਜਿੰਨਾ ਸੱਚਾ ਗੁਰਬਾਣੀ ਦਾ ਗਿਆਨ ਦੇਣ ਵਾਲਾ ਆ ਜੇ, ਉਹਨੂੰ ਇੱਕ ਵਾਰ ਬੁਲਾਉਣਗੇ ਵੱਧ ਤੋਂ ਵੱਧ, ਦੂਜੀ ਵਾਰ ਨਹੀਂ ਬੁਲਾਉਂਦੇ, ਕਿਉਂਕਿ ਸਾਨੂੰ ਉਹ ਚੰਗਾ ਨਹੀਂ ਲੱਗਦਾ। ਉਹਨੇ ਸਾਡੇ ਅੰਦਰ ਦੀ ਮੈਲ ਧੋਣੀ ਸ਼ੁਰੂ ਕਰ ਦਿੱਤੀ, ਸਾਨੂੰ ਦੱਸ ਦਿੱਤਾ ਕਿ ਇੱਥੋਂ ਇੱਥੋਂ ਤੁਸੀਂ ਗਲਤ ਜੇ, ਅਸੀਂ ਗਲਤ ਨਹੀਂ ਸੁਣਨਾ ਚਾਹੁੰਦੇ, ਅਸੀਂ ਆਪਣੇ ਆਪ ਨੂੰ ਸਹੀ ਹੀ ਸਾਬਤ ਕਰਨਾ ਚਾਹੁੰਦੇ ਹਾਂ। ਜਿਹੜਾ ਸਾਨੂੰ ਸਹੀ ਕਹੇਗਾ ਅਸੀਂ ਉਹਨੂੰ ਵਾਰ-ਵਾਰ ਬੁਲਾਵਾਂਗੇ, ਜਿਹੜਾ ਸਾਨੂੰ ਗੱਪ ਕਹਾਣੀਆਂ ਸੁਣਾਏਗਾ, ਜਿਹੜਾ ਸਾਨੂੰ ਹਸਾਏਗਾ ਖੁਡਾਏਗਾ, ਜਿਹੜਾ ਇਹ ਨਹੀਂ ਕਹੇਗਾ ਫਲਾਣੇ ਥਾਂ ਤੇ ਮੱਥਾ ਨਾ ਟੇਕਿਓ, ਸਾਨੂੰ ਉਹ ਚੰਗਾ ਲੱਗਦਾ ਏ। ਪਰ ਕਬੀਰ ਸਾਹਿਬ ਜੀ ਕਹਿੰਦੇ ਨਹੀਂ, ਮੈਂ ਦੁਨੀਆ ਵਾਲੇ ਪਾਸਿਓਂ ਗੂੰਗਾ ਹੋ ਗਿਆ, ਨਾ ਮੈਂ ਪਰਾਈ ਨਿੰਦਿਆ ਸੁਣਾ ਨਾ ਕਰਾਂ, ਨਾ ਮੈਂ ਮੰਦ ਕਰਮਾਂ ਦੇ ਵਿੱਚ ਜਾਵਾਂ ਤੇ ਨਾ ਮੰਦ ਕਰਮੀ ਲੋਕਾਂ ਦੇ ਕੋਲ ਬੈਠਾ। ਬਾਵਰਾ ਦਾ ਅਰਥ ਹੈ ਕਮਲਾ, ਬੇਸਮਝ। ਬਾਹਰਾ ਦਾ ਅਰਥ ਹੈ ਬੋਲਾ ਹੋ ਗਿਆ। ਕਹਿੰਦੇ ਮੈਂ ਇਹਨਾਂ ਦੁਨੀਆ ਦੇ ਸਾਰੇ ਪਖੰਡ ਛੱਡ ਦਿੱਤੇ ਤੇ ਦੁਨੀਆ ਮੈਨੂੰ ਕਹਿਣ ਲੱਗ ਗਈ ਹੈ ਕਬੀਰ ਸਾਹਿਬ ਤੇ ਗੂੰਗਾ ਹੋ ਗਿਆ, ਇਹਨੂੰ ਸੁਣਦਾ ਹੀ ਕੱਖ ਨਹੀਂ। ਅਸੀਂ ਬੜਾ ਕਹਿੰਦੇ ਹਾਂ ਤੇਰੇ ਮਾਂ ਪਿਓ ਪੁਰਾਣੇ ਆ ਆ ਧਰਮ ਕਰਮ ਕਰਦੇ ਸਨ, ਉਹ ਬੁੱਤ ਪੂਜਦੇ ਸੀ, ਤੂੰ ਕਿਉਂ ਨਹੀਂ ਪੂਜਦਾ? ਕਬੀਰ ਸਾਹਿਬ ਜੀ ਕਹਿੰਦੇ ਮੈਨੂੰ ਇਹਨਾਂ ਦੀ ਸੁਣਾਈ ਵੀ ਨਹੀਂ ਦਿੰਦੀ। ਜਬ ਹਮ ਏਕੋ ਏਕ ਕਰ ਜਾਣਿਆ ਤਬ ਲੋਕਾਂ ਕਾਹੇ ਦੁੱਖ ਮਾਨਿਆ। ਕਬੀਰ ਸਾਹਿਬ ਜੀ ਕਹਿੰਦੇ ਜਦੋਂ ਮੈਨੂੰ ਸਮਝ ਲੱਗ ਗਈ ਮੈਂ ਇੱਕ ਨੂੰ ਇੱਕ ਕਰਕੇ ਮੰਨ ਲਿਆ ਤੇ ਲੋਕਾਂ ਨੂੰ ਮੇਰੀ ਇਸ ਗੱਲ ਦੇ ਨਾਲ ਦੁੱਖ ਕੀ, ਇਹ ਪਰੇਸ਼ਾਨ ਕਿਉਂ ਹੁੰਦੇ ਨੇ? ਤੇ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਵੋਂ ਤੇ ਪਿੰਗਲ ਭਿਆ ਮਾਰਿਆ ਸਤਿਗੁਰ ਬਾਣ। ਕਹਿੰਦੇ ਮੈਂ ਪਰਾਈ ਨਿੰਦਿਆ ਵੀ ਸੁਣਨੀ ਛੱਡ ਦਿੱਤੀ। ਪਿੰਗਲ ਦਾ ਅਰਥ ਹੈ ਲੂਲਾ ਹੋ ਗਿਆ, ਇਹ ਤਾਂ ਤੁਰਿਆ ਨਹੀਂ ਜਾਂਦਾ। ਕਿਹੜੇ ਪਾਸੋਂ? ਪਾਵੋਂ ਤੇ ਦਾ ਅਰਥ ਹੈ ਪੈਰਾਂ ਤੋਂ। ਹੁਣ ਇਹ ਪੈਰਾਂ ਨੂੰ ਲੈ ਕੇ ਉਸ ਜਗ੍ਹਾ ਤੇ ਨਹੀਂ ਜਾਂਦਾ ਜਿੱਥੇ ਮੰਦ ਕਰਮ ਕੀਤੇ ਜਾਣ। ਇਹ ਵਿਕਾਰਾਂ ਵਾਲੀ ਦੁਨੀਆ 'ਚ ਨਹੀਂ ਜਾਂਦਾ, ਇਹ ਵੇਸ਼ਵਾ ਦੇ ਅੱਡੇ ਤੇ ਨਹੀਂ ਜਾਂਦਾ, ਇਹ ਸ਼ਰਾਬ ਦੇ ਅੱਡੇ ਤੇ ਨਹੀਂ ਜਾਂਦਾ, ਇਹ ਪਖੰਡ ਕਰਨ ਵਾਲੇ ਉਹਨਾਂ ਲੋਕਾਂ ਦੇ ਡੇਰਿਆਂ ਤੇ ਨਹੀਂ ਜਾਂਦਾ ਜਿਨ੍ਹਾਂ ਨੇ ਕੁਕਰਮ ਕਰ ਕਰਕੇ ਦੁਨੀਆ ਨੂੰ ਧਰਮਾਂ ਨਾਲੋਂ ਦੂਰ ਕੀਤਾ ਹੈ, ਜਿਨ੍ਹਾਂ ਨੇ ਪਖੰਡ ਖਿਲਾਰਿਆ ਹੈ, ਜਿਨ੍ਹਾਂ ਨੇ ਆਪਣੇ ਆਪ ਦੇ ਨਾਲ ਜੋੜਿਆ ਹੈ। ਕਹਿੰਦੇ ਮੇਰੇ ਪੈਰ ਉੱਧਰ ਨਹੀਂ ਜਾਂਦੇ।
ਕਿਉਂ ਨਹੀਂ ਜਾਂਦੇ? ਮਾਰਿਆ ਸਤਿਗੁਰ ਬਾਣ, ਕਹਿੰਦੇ ਮੇਰੇ ਸਤਿਗੁਰੂ ਨੇ ਮੇਰੇ ਬਾਣ ਤੀਰ ਮਾਰ ਦਿੱਤਾ। ਜਦੋਂ ਤੀਰ ਮਾਰ ਦਿੱਤਾ ਤੇ ਇਹ ਮੇਰੇ ਪੈਰ ਹੁਣ ਉਹਨਾਂ ਚੀਜ਼ਾਂ 'ਚ ਨਹੀਂ ਜਾਂਦੇ, ਨਾ ਮੇਰੇ ਕੰਨ ਨਿੰਦਿਆ ਸੁਣਨ, ਨਾ ਮੇਰਾ ਮੂੰਹ ਭੈੜੇ ਬੋਲ ਬੋਲੇ, ਨਾ ਮੇਰੇ ਪੈਰ ਕੁਕਰਮਾਂ ਵਾਲੇ ਪਾਸੇ ਉਸ ਭੈੜੀ ਜਗ੍ਹਾ ਤੇ ਜਾਣ ਜਿੱਥੇ ਜਾ ਕੇ ਇਨਸਾਨ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਜਿੱਥੇ ਜਾ ਕੇ ਇਨਸਾਨ ਦੀ ਜਵਾਨੀ, ਪੈਸਾ, ਇੱਜ਼ਤ ਸਾਰਾ ਕੁਝ ਬਰਬਾਦ ਹੋ ਜਾਂਦਾ ਹੈ। ਕਹਿੰਦੇ ਮੇਰਾ ਹੁਣ ਮੇਰੇ ਪੈਰ ਉੱਧਰ ਨਹੀਂ ਜਾਂਦੇ, ਉੱਧਰੋਂ ਇਹ ਲੂਲੇ ਹੋ ਗਏ, ਪਿੰਗਲੇ ਹੋ ਗਏ। ਕਹਿੰਦੇ ਹੋਏ ਕਦੋਂ? ਮਾਰਿਆ ਸਤਿਗੁਰ ਬਾਣ, ਜਦੋਂ ਮੇਰੇ ਸਤਿਗੁਰੂ ਨੇ ਬਾਣ ਮਾਰ ਦਿੱਤਾ। ਬਾਣ ਦਾ ਅਰਥ ਤੀਰ। ਫਿਰ ਕਹਿੰਦੇ ਕਿਹੜੇ ਸਤਿਗੁਰੂ ਨੇ ਮਾਰਿਆ? ਹੁਣ ਤੇ ਸਤਿਗੁਰੂ ਵੀ ਬੜੇ ਬਣੇ ਬੈਠੇ ਨੇ, ਹਰ ਕੋਈ ਆਪਣੇ ਆਪ ਨੂੰ ਸਤਿਗੁਰੂ, ਬਾਪੂ, ਪਿਤਾ ਜੀ, ਪਤਾ ਨਹੀਂ ਕਿੰਨਾ ਕੁਝ ਅਖਵਾਈ ਜਾਂਦੇ ਨੇ। ਕਬੀਰ ਸਾਹਿਬ ਜੀ ਨੇ ਕਲੀਅਰ ਕਰ ਦਿੱਤਾ ਵੀ ਕਿਤੇ ਸਾਡੀ ਸਿੱਖ ਸੰਗਤ, ਸਾਡੇ ਪਿਆਰੇ ਕਿਤੇ ਵਹਿਮ 'ਚ ਨਾ ਪੈ ਜਾਣ ਵੀ ਆਹ ਜਿਹੜਾ ਸਾਹਮਣੇ ਬੈਠਾ ਇਹੀ ਕਿਤੇ ਸਤਿਗੁਰੂ ਹੈ। ਕਹਿੰਦੇ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਕਹਿੰਦੇ ਮੇਰਾ ਸਤਿਗੁਰੂ ਸੂਰਮਾ ਜਿਹੜਾ ਨਾ ਆਪ ਵਿਕਾਰਾਂ ਦੀ ਜ਼ਿੰਦਗੀ 'ਚ ਗਿਆ, ਨਾ ਸਾਨੂੰ ਜਾਣ ਦਿੰਦਾ ਏ। ਮੰਨੇ ਤਰੇ ਤਾਰੇ ਗੁਰਸਿੱਖ। ਉਹ ਮੇਰਾ ਗੁਰੂ ਜਿਹੜਾ ਆਪ ਵੀ ਤਰ ਗਿਆ ਤੇ ਸਾਨੂੰ ਵੀ ਤਾਰਦਾ ਏ। ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਹ ਸਾਰੇ ਕਰਮ ਕਰਕੇ ਸਾਨੂੰ ਦਿਖਾਏ ਨੇ, ਜੋ ਇਤਿਹਾਸ ਦੇ ਵਿੱਚੋਂ ਸਾਨੂੰ, ਗੁਰਬਾਣੀ ਦੇ ਵਿੱਚੋਂ ਸਾਨੂੰ ਮਿਲਦੇ ਨੇ। ਤੇ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਮੇਰੇ ਸਤਿਗੁਰੂ ਸੂਰਮੇ ਨੇ ਤੀਰ ਮਾਰਿਆ। ਕਿਹੜਾ ਸਤਿਗੁਰੂ ਆ? ਜਿਹਨੂੰ ਆਪਾਂ ਪਹਿਲਾਂ ਸਮਝ ਲਿਆ, ਜਾ ਕਬੀਰ ਕੋ ਸੁਆਮੀ ਐਸੋ ਠਾਕਰ ਜਾ ਕੇ ਮਾਈ ਨ ਬਾਪੋ ਰੇ। ਉਹ ਮੇਰਾ ਸੂਰਮਾ ਸਤਿਗੁਰੂ। ਕਬੀਰ ਦਾ ਗੁਰੂ ਵਿਵੇਕ, ਗੁਰੂ ਅਰਜਨ ਸਾਹਿਬ ਜੀ ਨੇ ਵੀ ਕਹਿ ਦਿੱਤਾ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਸਾਰੇ ਥਾਂ ਭਟਕ ਕੇ ਆ ਗਏ, ਹੁਣ ਸਾਨੂੰ ਬੁੱਧ ਦੀ ਲੋੜ ਹੈ, ਚੰਗੀ ਸਮਝ ਦੀ ਲੋੜ ਹੈ। ਸਤਿਗੁਰੂ ਉਹ ਸਾਡੀ ਝੋਲੀ 'ਚ ਪਾ ਦੇ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਇਸ ਘਰ ਦੇ ਵਿੱਚ ਆ ਕੇ ਚਿੰਤਾ ਲਹਿ ਜਾਂਦੀ ਹੈ, ਦੁੱਖ ਖਤਮ ਹੋ ਜਾਂਦੇ ਨੇ, ਸੋਭਾ ਵੱਧ ਜਾਂਦੀ ਹੈ। ਉਹ ਹੈ ਗੁਰੂ ਨਾਨਕ ਦਾ ਘਰ, ਉਹ ਹੈ ਗੁਰੂ ਗ੍ਰੰਥ ਸਾਹਿਬ ਦੀ ਸੰਗਤ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਕਹਿੰਦੇ ਮੇਰੇ ਸਤਿਗੁਰੂ ਸੂਰਮੇ ਨੇ ਇੱਕ ਤੀਰ ਮਾਰਿਆ, ਲਾਗਤ ਹੀ ਭੋਏਂ ਗਿਰ ਪਰਿਆ। ਕਹਿੰਦੇ ਜਦੋਂ ਵੱਜਿਆ ਮੈਂ ਉਦੋਂ ਹੀ ਧਰਤੀ ਤੇ ਡਿੱਗ ਪਿਆ। ਹੰਕਾਰ ਦੇ ਵਿੱਚ ਮੈਂ ਬੜਾ ਉੱਚਾ ਸੀ, ਕਬੀਰ ਗਰਬ ਨਾ ਕੀਜੀਏ ਉੱਚਾ ਵੇਖ ਆਵਾਸ, ਆਜ ਕਾਲ ਭੋਏ ਲੇਟਣਾ ਉੱਪਰ ਜਾਮੇ ਘਾਸ। ਕਹਿੰਦੇ ਬੜਾ ਉੱਚਾ ਸਾਂ ਹੰਕਾਰ ਦੇ ਵਿੱਚ, ਪਰ ਜਦੋਂ ਮੇਰੇ ਸਤਿਗੁਰੂ ਨੇ ਤੀਰ ਮਾਰਿਆ ਮੈਂ ਉਸੇ ਵੇਲੇ ਥੱਲੇ ਡਿੱਗ ਪਿਆ। ਫਿਰ ਮੈਨੂੰ ਪਤਾ ਲੱਗ ਗਿਆ, ਕਬੀਰ ਗਰਬ ਨਾ ਕੀਜੀਏ ਰੰਕ ਨਾ ਹੱਸੀਏ ਕੋਏ, ਅਬੋ ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੂ ਕਿਆ ਹੋਏ। ਰੰਕ ਦਾ ਅਰਥ ਹੈ ਗਰੀਬ। ਕਹਿੰਦੇ ਹੇ ਕਬੀਰ ਹੰਕਾਰ ਨਾ ਕਰ, ਕਿਸੇ ਗਰੀਬ ਨੂੰ ਵੇਖ ਕੇ ਹੱਸ ਨਾ, ਉਹਦੀ ਖਿੱਲੀ ਨਾ ਉਡਾ, ਅਜੇ ਤਾਂ ਤੇਰੀ ਜ਼ਿੰਦਗੀ ਰੂਪੀ ਨਾਵ ਬੇੜੀ ਇਹ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਚੱਲ ਰਹੀ ਹੈ, ਪਤਾ ਨਹੀਂ ਕਿੱਥੇ ਕੀ ਹੋ ਜਾਣਾ, ਪਤਾ ਨਹੀਂ ਕਦੋਂ ਕੀ ਹੋ ਜਾਣਾ। ਇਸ ਕਰਕੇ ਹੰਕਾਰ ਛੱਡ ਦੇ। ਕਹਿੰਦੇ ਜਦੋਂ ਮੇਰੇ ਗੁਰੂ ਨੇ ਮੇਰੇ ਤੀਰ ਮਾਰਿਆ ਨਾ ਗਿਆਨ ਦਾ, ਮੈਨੂੰ ਇਹ ਸਮਝ ਆ ਗਈ, ਹੁਣ ਨਾ ਤੇ ਮੈਂ ਉੱਚਾ ਘਰ ਵੇਖ ਕੇ ਹੰਕਾਰ ਕਰਦਾ, ਨਾ ਕਿਸੇ ਗਰੀਬ ਤੇ ਗਰੀਬੀ ਵੇਖ ਕੇ ਹੱਸਦਾ। ਮੇਰੇ ਗੁਰੂ ਨੇ ਇੱਧਰੋਂ ਮੈਨੂੰ ਵਿੰਨ ਕੇ ਰੱਖ ਦਿੱਤਾ। ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਕਹਿੰਦੇ ਜਦੋਂ ਇਹ ਤੀਰ ਵੱਜਿਆ ਮੈਂ ਹੰਕਾਰ ਦੀ ਟੀਸੀ ਤੋਂ ਥੱਲੇ ਡਿੱਗਿਆ, ਮੇਰੇ ਕਲੇਜੇ ਦੇ ਵਿੱਚ, ਮੇਰੇ ਹਿਰਦੇ ਦੇ ਵਿੱਚ ਛੇਕ ਹੋ ਗਿਆ। ਉਹ ਕਿਹੜਾ ਛੇਕ ਹੋ ਗਿਆ? ਕਹਿੰਦੇ ਜਿਹਦੇ ਨਾਲ ਮੈਂ ਆਪਣੇ ਗੁਰੂ ਦੇ ਚਰਨਾਂ ਨਾਲ ਪਰੋਤਾ ਗਿਆ। ਜਿੰਨਾ ਚਿਰ ਮੋਤੀ ਦੇ ਵਿੱਚ ਸੁਰਾਖ ਨਾ ਨਾ ਹੋਵੇ ਤਦ ਤੱਕ ਉਹਦੀ ਮਾਲਾ ਨਹੀਂ ਬਣਦੀ। ਜਦੋਂ ਮੋਤੀ ਸੁਰਾਖ ਪੈ ਗਿਆ, ਫੁੱਲ ਦੇ ਵਿੱਚ ਸੁਰਾਖ ਨਿਕਲ ਗਿਆ, ਫੁੱਲ ਦਾ ਹਾਰ ਬਣ ਗਿਆ। ਮੋਤੀ 'ਚ ਸੁਰਾਖ ਨਿਕਲ ਗਿਆ ਤੇ ਹਾਰ ਬਣ ਗਿਆ। ਕਹਿੰਦੇ ਇੱਦਾਂ ਹੀ ਮੇਰੇ ਦਿਲ ਦੇ ਵਿੱਚ ਜਦੋਂ ਸੁਰਾਖ ਹੋਇਆ, ਗੁਰੂ ਦੇ ਗਿਆਨ ਦਾ ਸੁਰਾਖ, ਆ ਬਾਹਰੀ ਡਾਕਟਰਾਂ ਵਾਲਾ ਸੁਰਾਖ ਨਹੀਂ। ਉਹ ਸੁਰਾਖ ਹੋਣ ਤੇ ਡਾਕਟਰ ਕਹਿ ਦਿੰਦੇ ਥੋੜ੍ਹੇ ਦਿਨਾਂ ਦਾ ਮਹਿਮਾਨ ਹੈ। ਇਹ ਗਿਆਨ ਰੂਪੀ ਤੀਰ ਹੈ, ਧਿਆਨ ਰੂਪੀ ਹਿਰਦਾ ਹੈ। ਧਿਆਨ ਰੂਪੀ ਹਿਰਦੇ 'ਚ ਸੁਰਾਖ ਵੱਜ ਗਿਆ ਤੇ ਇਹ ਧਿਆਨ ਸ਼ਬਦ ਗੁਰੂ ਦੇ ਵਿੱਚ ਪਰੋਤਾ ਗਿਆ। ਸ਼ਬਦ ਗੁਰੂ ਸੁਰਤ ਧੁਨ ਚੇਲਾ ਬਣ ਗਿਆ ਤੇ ਇਹ ਗੁਰੂ ਦੇ ਨਾਲ ਇੱਕ ਮਿੱਕ ਹੋ ਗਿਆ। ਕਹਿੰਦੇ ਸਤਿਗੁਰੂ ਸੂਰਮੇ ਨੇ ਜਦੋਂ ਤੀਰ ਮਾਰਿਆ ਸ਼ਬਦ ਦਾ, ਗਿਆਨ ਦਾ, ਤੇ ਉਹ ਵੱਜਦਿਆਂ ਸਾਰ ਮੇਰਾ ਹੰਕਾਰ ਖਤਮ ਹੋ ਗਿਆ ਤੇ ਮੇਰਾ ਹਿਰਦਾ ਪ੍ਰਭੂ ਚਰਨਾਂ ਦੇ ਵਿੱਚ ਪਰੋਤਾ ਗਿਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਆਓ ਰਲ ਮਿਲ ਕੇ ਆਪਣੇ ਬਾਬੇ ਦੀਆਂ ਬਾਣੀਆਂ ਨੂੰ ਸਮਝੀਏ ਤੇ ਆਪਣੇ ਆਪ ਤੇ ਲਾਗੂ ਕਰਕੇ ਤੇ ਆਪਣੇ ਬੱਚਿਆਂ ਤੱਕ ਇਹ ਗਿਆਨ ਪਹੁੰਚਾਈਏ। ਮੀਡੀਆ ਦਾ ਯੁੱਗ ਹੈ, ਇਹਦੇ ਸਾਰੀ ਦਿਹਾੜੀ ਤੁਸੀਂ ਨਾਟਕ, ਫਿਲਮਾਂ ਤੇ ਕਾਰਟੂਨ ਵੀ ਵੇਖ ਸਕਦੇ ਹੋ। ਇਸ ਸਮੇਂ ਦੇ ਵਿੱਚ ਤੁਸੀਂ ਦਸ ਵੀਹ ਮਿੰਟ ਕੱਢ ਕੇ ਧਰਮ ਦੀ ਜਾਣਕਾਰੀ ਵੀ ਲੈ ਸਕਦੇ ਜੇ, ਸੱਚ ਦੀ ਵਿਚਾਰ ਨੂੰ ਵੀ ਸੁਣ ਸਕਦੇ ਜੇ। ਇਹ ਤੁਹਾਡੇ ਤੇ ਨਿਰਭਰ ਹੈ ਤੁਸੀਂ ਕੀ ਸੁਣਨਾ ਹੈ। ਸਾਰੀ ਦਿਹਾੜੀ ਭੂਤਾਂ ਪ੍ਰੇਤਾਂ ਤੇ ਚੜੇਲਾਂ ਵਾਲੇ ਨਾਟਕ ਦੇਖਣੇ ਨੇ, ਸਾਰੀ ਦਿਹਾੜੀ ਕਾਰਟੂਨ ਵੇਖਣੇ ਨੇ, ਜਾਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ YouTube ਤੋਂ ਜਾਂ ਫੇਸਬੁੱਕ ਤੋਂ ਜਾਂ ਇੰਸਟਾ ਦੇ ਉੱਤੋਂ ਚੰਗੀ ਚੀਜ਼ ਸੁਣਨੀ ਹੈ, ਇਹ ਤੁਹਾਡੇ ਆਪਣੀ ਮਰਜ਼ੀ ਹੈ। ਤੇ ਆਓ ਰਲ ਮਿਲ ਕੇ ਚੌਵੀਆਂ ਘੰਟਿਆਂ ਦੇ ਵਿੱਚੋਂ ਜ਼ਿਆਦਾ ਨਹੀਂ ਤੇ ਚੌਵੀ ਮਿੰਟ ਹੀ ਧਰਮ ਵਾਸਤੇ ਕੱਢ ਲਈਏ, ਸੱਚ ਦਾ ਗਿਆਨ ਸੁਣ ਕੇ ਉਹਨੂੰ ਮੰਨਣ ਜੋਗੇ ਹੋ ਜਾਈਏ ਤੇ ਗੁਰੂ ਸਾਡੇ ਤੇ ਕਿਰਪਾ ਕਰ ਦੇਵੇਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਬਣ ਜਾਵੇਗੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਮੇਰੀਆਂ, ਚੰਗੇ ਬਚਨ ਸਤਿਗੁਰੂ ਜੀ ਦੇ ਜਾਣ ਕੇ ਹਿਰਦੇ ਵਿੱਚ ਵਸਾ ਲੈਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।